ਵੀ ਦੋਸਤੋ, ਆਹ ਚੀਜ਼ਾਂ ਅਲੋਪ ਹੀ ਹੋ ਗਈਆਂ ਸੀ। ਅੱਜ ਵੇਖਿਆ, ਉਹ ਬਾਈ ਚਮਕੀਲਾ ਬੈਠਾ ਜੀ, ਦੇਖੋ ਅਜੇ ਵੀ ਤਵੇ ਸਾਂਭ ਕੇ ਬੈਠਾ ਹੈ ਸਾਡਾ ਭਰਾ। ਆ ਦੇਖੋ। ਹਾਂਜੀ, ਚਮਕੀਲੇ ਬਾਈ ਦੇ ਗਾਣੇ ਆ ਜੀ। ਤੇ ਆਹ ਵੇਖੋ, ਪੂਰਾ ਸਿਸਟਮ ਇਹਨਾਂ ਨੇ ਸਾਂਭਿਆ ਵਾ। ਤੇ ਇਹਨਾਂ ਦਾ ਨਗਰ ਸਾਡੇ ਪਿੰਡ ਦੇ ਨੇੜੇ ਚਾਚੋਵਾਲੀ ਆ। ਤੇ ਇਹ ਅਲੋਪ ਹੋ ਚੁੱਕੀ ਹੈ ਸਾਡੀ ਇਹ ਕਲਾ, ਕਿਉਂਕਿ ਪਹਿਲਾਂ LP record ਚੱਲਦੇ ਹੁੰਦੇ ਸੀ ਤੇ ਉਹ ਕੁੱਤੇ ਵਾਲੀ ਕੰਪਨੀ ਬੜੀ ਮਸ਼ਹੂਰ ਹੁੰਦੀ ਸੀ। ਤੇ ਅੱਜ ਆਹ ਚੀਜ਼ ਬੜੇ ਚਿਰਾਂ ਬਾਅਦ ਵੇਖਣ ਨੂੰ ਮਿਲੀ ਆ। ਵੀਰ ਜੀ, ਆਪਣਾ ਨਾਂ ਕੀ ਆ?
ਹਾਂਜੀ ਵੀਰ ਜੀ, ਸਾਡਾ ਨਾਮ ਪ੍ਰੇਮ ਸਿੰਘ, ਪਿੰਡ ਚਾਚੋਵਾਲੀ ਆ। ਤੇ ਸਾਡੇ ਬਾਪੂ ਜੀ ਨੇ ਇਹ ਸੰਨ 68 ਤੋਂ ਸਪੀਕਰ ਬਣਾਇਆ। ਤੇ ਆਪਾਂ ਵੀ ਇਹੋ ਕੰਮ ਕਰਦੇ ਰਹੇ, ਜਿਹੜਾ ਛੋਟਾ ਜਿਹਾ ਨਾਲ ਜਾਂਦੇ ਰਹੇ ਬਾਪੂ ਜੀ। ਅੱਜ ਵੀ ਤੁਹਾਡੀ ਕਿਰਪਾ ਨਾਲ, ਤੁਹਾਡੀ ਚੜ੍ਹਦੀ ਕਲਾ, ਅਸੀਂ ਹਰ ਸਾਲ ਚਮਕੀਲਾ ਸਾਹਿਬ ਦੀ ਬਰਸੀ ਤੇ ਜਾਂਦੇ ਤੇ ਉੱਥੇ ਚਲਾਉਂਦੇ ਤਵੇ ਵੀਰੇ।
ਠੀਕ ਹੈ। ਤੇ ਇਹ ਹੁਣ ਤਵੇ ਮਿਲ ਜਾਂਦੇ? LP record ਤਾਂ ਬੰਦ ਹੋ ਗਏ ਆ।
ਨਹੀਂ ਬੰਦ ਵੀਰੇ, ਮਿਲਦੇ ਨਹੀਂ ਗੇ। ਮਹਿੰਗਾ ਬਹੁਤ ਹੈ।
ਅੱਛਾ।
ਹਾਂਜੀ।
ਤੇ ਇਹ ਜਿਹੜਾ ਪੁਰਾਣਾ ਹੀ ਖਜ਼ਾਨਾ ਸਾਂਭਿਆ, ਉਹੀ ਆ?
ਹਾਂਜੀ।
ਕਿੰਨੇ ਕੁ LP record ਹੈਗੇ ਤੁਹਾਡੇ ਕੋਲ?
ਕੁਝ 100 ਰਿਕਾਰਡ ਦੇ ਏੜ ਗੇੜ ਹੈ।
100 ਕੁ ਰਿਕਾਰਡ ਹੈਗਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਤਵਾ। 100 ਦੇ ਕਰੀਬ ਤਵਾ ਇਹਨਾਂ ਦੇ ਕੋਲ ਹੈਗਾ ਵੀਰਿਓ।
ਇੱਕ ਮਿੰਟ।
ਇੱਕ ਪੁਰਾਤਨ ਕਲਾ ਵਾ ਤੇ ਬੜਾ ਵਿਰਸੇ ਨੂੰ ਸਾਂਭ ਕੇ ਰੱਖਿਆ ਸਾਡੇ ਵੀਰ ਨੇ। ਤੇ ਆ ਵੇਖੋ, ਬਹੁਤ ਤਵੇ ਇਹਦੇ ਕੋਲ, ਛੋਟੇ ਵੀ, ਵੱਡੇ ਵੀ। ਇਧਰ ਚਮਕੀਲਾ ਬਾਈ ਵੱਜੀ ਜਾਂਦਾ, ਇਧਰ ਭਾਊ ਸਾਡਾ। ਆ ਵੇਖੋ, ਤਵੇ ਸਾਂਭ ਕੇ ਰੱਖੇ ਆ ਜੀ ਇਹਨਾਂ ਨੇ। ਬੜਾ ਤਗੜਾ ਚਮਕੀਲੇ ਦਾ ਫੈਨ ਲੱਗਦਾ ਭਾਊ। ਕਿਆ ਬਾਤ ਆ। ਬਹੁਤ ਵਧੀਆ, ਬੜਾ ਖਜ਼ਾਨਾ ਸਾਂਭਿਆ ਇਸ ਭਾ ਨੇ, ਕਿਉਂਕਿ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ, ਮਿਲਦੀਆਂ ਨਹੀਂ ਆ। ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਬੜਾ ਚਾਅ ਚੜ੍ਹ ਜਾਣਾ, ਵਿਆਹ ਹੋਣਾ, ਕੋਠੇ ਤੇ ਮੰਜਾ ਡਾਹ ਕੇ ਸਪੀਕਰ ਬੰਨ੍ਹ ਲੈਣੇ ਤੇ ਨਾਲ ਸਾਰੀ LP record ਵੱਜਣੇ। ਆ ਦਿਖਾਉਨੇ ਆ ਵੀਰ ਦਾ ਛੋਟਾ ਸਪੀਕਰ ਵੀ ਆ।
ਇੱਕੋ ਕਾਰ ਦਾ ਨਾਮ ਰਹਿਣਾ।